ਵਤਨ ਪੰਜਾਬ ਦੀਆਂ ਜਿਵੇਂ ਕੱਲ੍ਹ ਤੋਂ ਸ਼ੁਰੂ ਹੋ ਰਹੀਆਂ ਨੇ ਸੰਗਰੂਰ ਤੋਂ, ਤੇ ਤੇ ਕਈ ਲੱਖ ਬੱਚੇ ਜਿਹੜੇ ਨੇ ਵੱਖ-ਵੱਖ ਉਮਰ ਦੇ, ਉਹ ਗਰਾਊਂਡਾਂ 'ਚ ਹੋਣਗੇ, ਸਰੀਰ ਨਾਲ ਪਿਆਰ ਹੋਊਗਾ। ਭਰਤੀਆਂ ਹੋ ਰਹੀਆਂ ਹਰ ਸਾਲ ਪੁਲਿਸ ਦੇ ਵਿੱਚ, ਨੌਕਰੀਆਂ ਮਿਲ ਰਹੀਆਂ ਨੇ। ਇਸ ਵਾਰ ਐਡਮਿਸ਼ਨਾਂ ਦਾ ਤੁਸੀਂ ਜੇ ਚੈੱਕ ਕਰੋ, ਇਸ ਵਾਰ ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ। ਪਹਿਲਾਂ ਜਿਹੜੇ ਕਾਲਜ ਤੇਤੀ ਪਰਸੈਂਟ ਸਿਰਫ ਐਡਮਿਸ਼ਨ ਹੁੰਦੀ ਸੀ, ਅੱਜ ਉਹ ਉਹ ਕਹਿੰਦੇ ਜੀ ਸਾਡੇ ਕੋਲ ਸੀਟ ਹੀ ਹੈ ਨਹੀਂ ਹੁਣ, ਇੰਨੇ ਜ਼ਿਆਦਾ ਸਾਡੇ ਕੋਲ ਬੱਚੇ ਆ ਰਹੇ ਨੇ। ਉਹ ਵਧੀਆ ਗੱਲ ਹੈ, ਰੌਣਕਾਂ ਮੁੜ ਆਈਆਂ ਪੰਜਾਬ ਦੇ ਕਾਲਜਾਂ 'ਚ, ਪੰਜਾਬ ਦੇ ਯੂਨੀਵਰਸਿਟੀਆਂ 'ਚ, ਔਰ ਬੱਚੇ ਪੜ੍ਹ ਰਹੇ ਨੇ ਤਾਂ ਉਹਨਾਂ ਨੂੰ ਨਾਲ ਨਾਲ ਨੌਕਰੀਆਂ ਵੀ ਮਿਲ ਰਹੀਆਂ ਨੇ। ਸੋ ਸਾਡੇ ਲਈ ਬਹੁਤ ਅੱਛੀ ਗੱਲ ਹੈ ਕਿ ਐਡਮਿਸ਼ਨਾਂ ਦਾ ਬੂਮ ਹੈ ਤੇ ਕੋਈ ਵੀ ਕਾਲਜ ਇਹੋ ਜਿਹਾ ਨਹੀਂ। ਹੁਣ ਸਾਡੇ ਕੋਲੇ ਮਤਲਬ ਸਰਕਾਰੀ ਵੀ ਤੇ ਪ੍ਰਾਈਵੇਟ ਦੀ ਐਡਮਿਸ਼ਨ ਦਿਵਾਉਣ ਦੀਆਂ ਸਿਫਾਰਸ਼ਾਂ ਵਾਸਤੇ ਫੋਨ ਆਉਂਦੇ ਨੇ। ਅਸੀਂ ਕਿਹਾ ਜੀ ਮੈਂ ਇਹ ਤਾਂ ਮੈਰਿਟ ਦੇ ਆਧਾਰ ਤੇ ਹੋਊਗਾ। ਸੋ ਬੜਾ ਅੱਛੇ ਤਰੀਕੇ ਨਾਲ ਅ, ਜੇ ਬੱਚੇ ਕ- ਪੜ੍ਹਾਈ ਵੱਲ ਜਾ ਰਹੇ ਨੇ ਤੇ ਪੜ੍ਹਾਈ ਦਾ ਉਹਨਾਂ ਨੂੰ ਉਹਨਾਂ ਦੀ ਸਰਟੀਫਿਕੇਟ ਮੁਤਾਬਕ ਇੱਥੇ ਮੁੱਲ ਵੀ ਪਵੇ, ਨੌਕਰੀ ਮਿਲੇ, ਤਾਂ ਆਹ ਜਿਹੜੀਆਂ ਬੁਰੀਆਂ ਸੰਗਤਾਂ ਨੇ ਇਹਨਾਂ ਤੋਂ ਬਚਾਂਗੇ। ਵਤਨ ਪੰਜਾਬ ਦੀਆਂ ਜਿਵੇਂ ਕੱਲ੍ਹ ਤੋਂ ਸ਼ੁਰੂ ਹੋ ਰਹੀਆਂ ਨੇ ਸੰਗਰੂਰ ਤੋਂ, ਤੇ ਤੇ ਕਈ ਲੱਖ ਬੱਚੇ ਜਿਹੜੇ ਨੇ ਵੱਖ-ਵੱਖ ਉਮਰ ਦੇ, ਉਹ ਗਰਾਊਂਡਾਂ 'ਚ ਹੋਣਗੇ, ਸਰੀਰ ਨਾਲ ਪਿਆਰ ਹੋਊਗਾ। ਭਰਤੀਆਂ ਹੋ ਰਹੀਆਂ ਹਰ ਸਾਲ ਪੁਲਿਸ ਦੇ ਵਿੱਚ, ਨੌਕਰੀਆਂ ਮਿਲ ਰਹੀਆਂ ਨੇ। ਇਸ ਵਾਰ ਐਡਮਿਸ਼ਨਾਂ ਦਾ ਤੁਸੀਂ ਜੇ ਚੈੱਕ ਕਰੋ, ਇਸ ਵਾਰ ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ। ਪਹਿਲਾਂ ਜਿਹੜੇ ਕਾਲਜ ਤੇਤੀ ਪਰਸੈਂਟ ਸਿਰਫ ਐਡਮਿਸ਼ਨ ਹੁੰਦੀ ਸੀ, ਅੱਜ ਉਹ ਉਹ ਕਹਿੰਦੇ ਜੀ ਸਾਡੇ ਕੋਲ ਸੀਟ ਹੀ ਹੈ ਨਹੀਂ ਹੁਣ, ਇੰਨੇ ਜ਼ਿਆਦਾ ਸਾਡੇ ਕੋਲ ਬੱਚੇ ਆ ਰਹੇ ਨੇ। ਉਹ ਵਧੀਆ ਗੱਲ ਹੈ, ਰੌਣਕਾਂ ਮੁੜ ਆਈਆਂ ਪੰਜਾਬ ਦੇ ਕਾਲਜਾਂ 'ਚ, ਪੰਜਾਬ ਦੇ ਯੂਨੀਵਰਸਿਟੀਆਂ 'ਚ, ਔਰ ਬੱਚੇ ਪੜ੍ਹ ਰਹੇ ਨੇ ਤਾਂ ਉਹਨਾਂ ਨੂੰ ਨਾਲ ਨਾਲ ਨੌਕਰੀਆਂ ਵੀ ਮਿਲ ਰਹੀਆਂ ਨੇ। ਸੋ ਸਾਡੇ ਲਈ ਬਹੁਤ ਅੱਛੀ ਗੱਲ ਹੈ ਕਿ ਐਡਮਿਸ਼ਨਾਂ ਦਾ ਬੂਮ ਹੈ ਤੇ ਕੋਈ ਵੀ ਕਾਲਜ ਇਹੋ ਜਿਹਾ ਨਹੀਂ। ਹੁਣ ਸਾਡੇ ਕੋਲੇ ਮਤਲਬ ਸਰਕਾਰੀ ਵੀ ਤੇ ਪ੍ਰਾਈਵੇਟ ਦੀ ਐਡਮਿਸ਼ਨ ਦਿਵਾਉਣ ਦੀਆਂ ਸਿਫਾਰਸ਼ਾਂ ਵਾਸਤੇ ਫੋਨ ਆਉਂਦੇ ਨੇ। ਅਸੀਂ ਕਿਹਾ ਜੀ ਮੈਂ ਇਹ ਤਾਂ ਮੈਰਿਟ ਦੇ ਆਧਾਰ ਤੇ ਹੋਊਗਾ। ਸੋ ਬੜਾ ਅੱਛੇ ਤਰੀਕੇ ਨਾਲ ਅ, ਜੇ ਬੱਚੇ ਕ- ਪੜ੍ਹਾਈ ਵੱਲ ਜਾ ਰਹੇ ਨੇ ਤੇ ਪੜ੍ਹਾਈ ਦਾ ਉਹਨਾਂ ਨੂੰ ਉਹਨਾਂ ਦੀ ਸਰਟੀਫਿਕੇਟ ਮੁਤਾਬਕ ਇੱਥੇ ਮੁੱਲ ਵੀ ਪਵੇ, ਨੌਕਰੀ ਮਿਲੇ, ਤਾਂ ਆਹ ਜਿਹੜੀਆਂ ਬੁਰੀਆਂ ਸੰਗਤਾਂ ਨੇ ਇਹਨਾਂ ਤੋਂ ਬਚਾਂਗੇ।